ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਗਿਆ, ਜਿਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਪਹਿਲ ਕਦਮੀ ਕਰਦੇ ਹੋਏ ਇਹ ਫੈਸਲਾ ਲਿਆ ਔਰ ਮਾਨਯੋਗ ਸਾਡੇ ਕੈਬਨਿਟ ਮਿਨਿਸਟਰ ਸ਼੍ਰੀਮਤੀ ਬਲਜੀਤ ਕੌਰ ਜੀ, ਜਿਨ੍ਹਾਂ ਦਾ ਮੁੱਢ ਤੋਂ ਹੀ ਇਹ ਇੱਕ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਵਿੱਚ ਬੱਚੇ ਜਿਹੜੇ ਉਹ ਬੱਚੇ ਜਿਹੜੇ ਸਮਾਜਿਕ ਕੁਰੀਤੀਆਂ ਕਾਰਨ ਜਾਂ ਕਿਸੇ ਸਮਾਜਿਕ ਤੱਥਾਂ ਤੋਂ ਪੀੜਤ ਨੇ, ਉਹਨਾਂ ਨੂੰ ਸਰਕਾਰ ਦੀ ਹਰ ਇੱਕ ਸਕੀਮ ਦਾ ਅਸੀਂ ਲਾਭ ਦੇ ਸਕੀਏ। ਸੋ ਜਿਵੇਂ ਕਿ ਆਪਾਂ ਆਮ ਅਕਸਰ ਦੇਖਦੇ ਹਾਂ ਕਿ ਲਾਈਟਾਂ ਦੇ ਉੱਤੇ ਜਾਂ ਕਿਤੇ ਕੋਈ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਕੋਈ ਭੀੜ ਭਾੜ ਵਾਲੀ ਜਗ੍ਹਾ ਦੇ ਉੱਤੇ ਕਈ ਵਾਰੀ ਆਪਾਂ ਨੂੰ ਕੁਝ ਬੱਚੇ ਮੰਗਦੇ ਹੋਏ ਨਜ਼ਰ ਆਉਂਦੇ, ਤੇ ਇਹ ਇੱਕ ਬਹੁਤ ਗੰਭੀਰ ਵਿਸ਼ਾ, ਕਿਉਂਕਿ ਬੱਚੇ ਦਾ ਜਿਹੜਾ ਮੌਲਿਕ ਅਧਿਕਾਰ ਹੈ ਉਹ ਹੈਗਾ ਕਿ ਉਹਨੂੰ ਐਜੂਕੇਸ਼ਨ ਮਿਲੇ, ਉਹਨੂੰ ਪ੍ਰੋਪਰ ਸਿੱਖਿਆ ਮਿਲੇ ਤੇ ਉਹ ਬਣਦੇ ਜਿਹੜੇ ਉਹਦੇ ਹੱਕ ਨੇ ਉਹਨੂੰ ਦਿੱਤੇ ਜਾਣ। ਸੋ ਸਾਡਾ ਵਿਭਾਗ ਇਸ ਤੇ ਲਗਾਤਾਰਤਾ 'ਚ ਕੰਮ ਕਰਦਾ ਹੋਇਆ, ਪਹਿਲਾਂ ਵੀ ਅਸੀਂ ਰੂਟੀਨ ਚੈਕਿੰਗਾਂ ਜ਼ਿਲ੍ਹਾ Fatehgarh Sahib ਦੇ ਵਿੱਚ ਕਰ ਰਹੇ ਹਾਂ, ਥਾਂ ਥਾਂ ਤੇ ਕਰ ਰਹੇ ਹਾਂ, ਤੇ ਸਰਕਾਰ ਨੇ ਹੁਣ ਜਿਹੜੇ ਦਿਸ਼ਾ ਨਿਰਦੇਸ਼ ਮਾਨਯੋਗ ਡਿਪਟੀ ਕਮਿਸ਼ਨਰ Fatehgarh Sahib ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਹੁਣ ਚੈਕਿੰਗਾਂ ਕਰ ਰਹੇ ਹਾਂ। ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਆਪਾਂ ਅਕਸਰ ਦੇਖਦੇ ਹਾਂ ਕਿ ਬੈਗਰਜ਼ ਦੂਜੀਆਂ ਸਟੇਟਾਂ ਤੋਂ ਜਾਂ ਕਿਸੇ ਹੋਰ ਥਾਂ ਤੋਂ ਆ ਕੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਮੰਗਦੇ ਨੇ, ਉਹਨਾਂ ਦੇ ਕੋਲ ਬੱਚੇ ਹੁੰਦੇ ਨੇ ਛੋਟੇ, ਤੇ ਕਈ ਵਾਰੀ ਉਹ ਬੱਚੇ ਜਦੋਂ ਅਸੀਂ ਰੈਸਕਿਊ ਕਰਦੇ ਹਾਂ ਤਾਂ ਸਾਨੂੰ ਬਾਅਦ ਦੇ ਵਿੱਚ ਇਹ ਪਤਾ ਲੱਗਦਾ ਕਿ ਇਹ ਇਹਨਾਂ ਦੇ ਅਸਲੀ ਮਾਂ-ਬਾਪ ਨਹੀਂ ਹੈਗੇ। ਇਹਨਾਂ ਦੇ ਅਸਲੀ ਮਾਂ-ਬਾਪ ਜਾਂ ਤਾਂ ਕਿਸੇ ਦੂਜੇ ਰਾਜ ਦੇ ਵਿੱਚ ਬੈਠੇ ਨੇ, ਉੱਥੋਂ ਇਹ ਬੱਚਿਆਂ ਨੂੰ ਲੈ ਆਏ ਆ, ਔਰ ਉਹ ਬੱਚਿਆਂ ਨੂੰ ਇੱਕ ਤਰ੍ਹਾਂ ਦਿਖਾ ਕੇ ਉਹ ਅਸੀਂ ਪੰਜਾਬ ਦੇ ਲੋਕ ਇੱਕ ਦਇਆ ਭਾਵਨਾ ਦੇ ਤੌਰ ਦੇ ਉੱਤੇ ਹੈਲਪ ਕਰਦੇ ਹਾਂ, ਸਾਡੀ ਆਦਤ ਆ, ਸਾਡੇ ਸੁਭਾਅ ਦੇ ਵਿੱਚ ਆ ਮਦਦ ਕਰਨਾ। ਤਾਂ ਅਸੀਂ ਜਦੋਂ ਬੱਚਿਆਂ ਨੂੰ ਦੇਖਦੇ ਹਾਂ, ਬੱਚਾ ਸਾਡੇ ਤੋਂ ਮੰਗਦਾ ਜਾਂ ਉਹ ਮਦਦ ਦੀ ਉਮੀਦ ਨਾਲ ਸਾਡੇ ਵੱਲ ਦੇਖਦਾ, ਤਾਂ ਅਸੀਂ ਉਹਦੀ ਮਦਦ ਕਰਦੇ ਹਾਂ, ਜਿਹਦੇ ਨਾਲ ਇਹ ਲੋਕ ਇੱਕ ਬਹੁਤ ਵੱਡੇ ਇੱਦਾਂ ਦੇ ਗਰੋਹ ਚਲਾ ਰਹੇ ਨੇ ਕਿ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦੇ ਰਾਹੀਂ ਇਹ ਬੈਗਿੰਗ ਕਰਵਾਈ ਜਾਂਦੀ ਆ। ਔਰ ਜਿਹੜੇ ਸਰਕਾਰ ਦੇ ਹੁਣ ਇਹ ਆਦੇਸ਼ ਨੇ, ਇਹ ਬੜੇ ਸਖਤ ਆਦੇਸ਼ ਨੇ। ਜਦੋਂ ਵੀ ਅਸੀਂ ਬੱਚਾ ਰੈਸਕਿਊ ਕਰਨਾ, ਜੇਕਰ ਸਾਨੂੰ ਉਹਦੇ ਮਾਂ-ਬਾਪ ਦਾ ਕੋਈ ਪਤਾ ਨਹੀਂ ਲੱਗਿਆ, ਔਰ ਸਾਡੇ ਨਾਲ ਕਈ ਵਾਰੀ ਫੇਕ ਕਲੇਮ ਕੀਤਾ ਜਾਂਦਾ ਕਿ ਨਹੀਂ ਇਹ ਸਾਡਾ ਹੀ ਬੱਚਾ, ਸਾਡੇ ਕੋਲ ਇਹਦਾ ਆਧਾਰ ਕਾਰਡ ਹੈ ਨਹੀਂ, ਜਾਂ ਅਸੀਂ ਬਣਾ ਨਹੀਂ ਪਾਏ, ਜਾਂ ਅਸੀਂ ਕਿਸੇ ਦੂਜੇ ਰਾਜ ਤੋਂ ਆ, ਅਸੀਂ ਗਰੀਬ ਪਰਿਵਾਰ ਹੋਣ ਕਰਕੇ ਕਾਗਜ਼ ਨਹੀਂ ਬਣਾ ਪਾਏ, ਉਹਨਾਂ ਕੇਸਾਂ ਦੇ ਵਿੱਚ ਫਿਰ ਅਸੀਂ ਬੱਚੇ ਦਾ ਡੀ ਐਨ ਏ ਟੈਸਟ ਮਾਪਿਆਂ ਨਾਲ ਕਰਾਵਾਂਗੇ, ਜਿੱਥੋਂ ਸਾਨੂੰ ਇਹ ਸਪਸ਼ਟ ਪਤਾ ਲੱਗ ਜਾਊਗਾ ਕਿ ਕੀ ਇਹ ਬੱਚਾ ਇਹਨਾਂ ਦਾ ਹੈ ਜਾਂ ਨਹੀਂ ਹੈ। ਔਰ ਇਹਦੇ ਸੰਬੰਧ ਦੇ ਵਿੱਚ ਮੈਂ ਤੁਹਾਡੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੇ ਗੁੰਮਸ਼ੁਦਾ ਬੱਚੇ ਬਹੁਤ ਨਿਊ ਬੋਰਨ ਬੇਬੀਜ਼ ਇੰਡੀਆ ਦੇ ਵਿੱਚ ਲਾਪਤਾ ਹੋ ਜਾਂਦੇ ਨੇ, ਜਿਹੜੇ ਕਿ ਟਰੇਸ ਨਹੀਂ ਹੁੰਦੇ, ਸਰਕਾਰ ਦੀ ਇਸ ਮੁਹਿੰਮ ਨਾਲ ਇਸ ਨੂੰ ਵੀ ਇੱਕ ਭਰਵਾਂ ਹੁੰਗਾਰਾ ਮਿਲੂਗਾ, ਕਿਉਂਕਿ ਜਿਹੜੇ ਬੱਚੇ ਗੁੰਮਸ਼ੁਦਾ ਨੇ ਉਹਨਾਂ ਦੀਆਂ ਜਿਹੜੀਆਂ ਐਫ ਆਈ ਆਰ ਰਜਿਸਟਰਡ ਨੇ, ਉਹ ਗੌਰਮੈਂਟ ਆਫ ਇੰਡੀਆ ਦਾ ਇੱਕ ਸਾਡਾ ਪੋਰਟਲ ਹੈਗਾ ਮਿਸਿੰਗ ਚਿਲਡਰਨ ਪੋਰਟਲ, ਉਹ ਮਿਸਿੰਗ ਚਿਲਡਰਨ ਪੋਰਟਲ ਦੇ ਉੱਤੇ ਉਹ ਬੱਚੇ ਦੀ ਐਫ ਆਈ ਆਰ we upload ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਔਰ ਜਦੋਂ ਸਾਨੂੰ ਕੋਈ ਬੱਚਾ ਮਿਲਦਾ ਤਾਂ ਅਸੀਂ ਉਸ ਬੱਚੇ ਦੀ ਡਿਟੇਲ ਵੀ ਉਸ ਪੋਰਟਲ ਤੇ ਪਾਉਂਦੇ ਹਾਂ। ਉਹਦੇ ਤੇ ਇੱਕ ਫੇਸ ਰਿਕੋਗਨਾਈਜੇਸ਼ਨ ਸੌਫਟਵੇਅਰ ਵੀ ਲੱਗਿਆ ਹੋਇਆ, ਕਿ ਉਹ ਸੌਫਟਵੇਅਰ ਪੰਜ ਤੋਂ ਸੱਤ ਸਾਲਾਂ ਦੇ ਗੈਪ ਨੂੰ ਵੀ ਆਇਡੈਂਟੀਫਾਈ ਕਰਕੇ ਸਾਨੂੰ ਦੱਸ ਦਿੰਦਾ ਕਿ ਜੇਕਰ ਕੋਈ ਬੱਚਾ ਪੰਜ ਸਾਲ ਪਹਿਲਾਂ ਗੁੰਮ ਹੋਇਆ ਸੀ, ਤਾਂ ਜੇ ਉਹ ਸੱਤ ਸਾਲ ਬਾਅਦ ਉਹਦੇ ਫੇਸ ਰੈਕੋਗਨਾਈਜੇਸ਼ਨ ਸੌਫਟਵੇਅਰ ਸਾਨੂੰ ਦੱਸ ਦਿੰਦਾ ਕਿ ਜਿਹੜਾ ਬੱਚਾ ਹੁਣ ਅਪਡੇਟ ਕੀਤਾ ਗਿਆ, ਸ਼ਾਇਦ ਇਹ ਉਹ ਬੱਚਾ ਨਾ ਹੋਏ ਜਿਹੜਾ ਕਿਸੇ ਫਲਾਣੀ ਸਟੇਟ ਦੇ ਵਿੱਚੋਂ ਗੁੰਮ ਹੋਇਆ ਹੋਵੇ। ਸੋ ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ, ਤੇ ਮੈਂ ਸੰਗਤ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਇਹ ਅਪੀਲ ਕਰਨੀ ਚਾਹੂੰਗਾ ਕਿ ਬੱਚਿਆਂ ਨੂੰ ਭਿੱਖਿਆ ਨਾ ਦਈਏ। ਉਹਨਾਂ ਨੂੰ ਅਸੀਂ ਉਹਨਾਂ ਦੀ ਜ਼ਰੂਰਤ ਲਈ, ਜੇਕਰ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਕਾਪੀਆਂ ਕਿਤਾਬਾਂ ਦੀ ਲੋੜ ਹੈ, ਉਹਨਾਂ ਨੂੰ ਕੋਈ ਦਵਾਈ ਦੀ, ਕਿਸੇ ਤਰ੍ਹਾਂ ਦੀ ਕੱਪੜਿਆਂ ਦੀ ਲੋੜ ਹੈ, ਉਹ ਹੈਲਪ ਅਸੀਂ ਕਰੀਏ ਬਤੌਰ ਇਸ ਦੇ ਕਿ ਅਸੀਂ ਉਹਨਾਂ ਨੂੰ ਪੈਸੇ ਦਈਏ। ਇੱਕ ਗੱਲ ਮੇਰੀ ਯਾਦ ਰੱਖੋ ਕਿ ਜਦੋਂ ਵੀ ਤੁਸੀਂ ਬੱਚੇ ਨੂੰ ਪੈਸੇ ਦਿੰਦੇ ਹੋ, ਤਾਂ ਤੁਸੀਂ ਬਾਲ ਭਿੱਖਿਆ ਨੂੰ ਬੜ੍ਹਾਵਾ ਦੇ ਰਹੇ ਹੋ। ਇਹ ਇੱਕ ਬਿਜ਼ਨਸ ਹੈ ਜਿਹਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ। ਔਰ ਨਾਲ ਹੀ ਸੰਗਤ ਨੂੰ ਇਹ ਵੀ ਅਪੀਲ ਹੈ ਕਿ ਜਦੋਂ ਵੀ ਤੁਹਾਨੂੰ ਕਿਤੇ ਕੋਈ ਐਦਾਂ ਦੀ ਟੀਮ ਰੈਸਕਿਊ ਕਰਦੀ ਹੋਈ ਕਿਸੇ ਬੱਚੇ ਨੂੰ ਮਿਲਦੀ ਆ, ਤਾਂ ਕਈ ਵਾਰੀ ਟੀਮ ਨੂੰ ਸਹਿਯੋਗ ਦਿਓ। ਕਈ ਵਾਰੀ ਆਮ ਪਬਲਿਕ ਤੋਂ ਲੋਕ ਸਾਡੇ ਨਾਲ ਵਿਰੋਧ ਕਰਦੇ ਨੇ ਕਿ ਤੁਸੀਂ ਕਿਉਂ ਇਹਨਾਂ ਬੱਚਿਆਂ ਨੂੰ ਲੈ ਕੇ ਜਾ ਰਹੇ ਹੋ, ਇਹ ਬੱਚੇ ਤਾਂ ਗਰੀਬ ਨੇ। ਅਸੀਂ ਜਦੋਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ, ਤਾਂ ਉਹਨਾਂ ਨੂੰ ਪ੍ਰੋਪਰ ਐਜੂਕੇਸ਼ਨ, ਸਰਕਾਰ ਵੱਲੋਂ ਜਿਹੜੇ ਹੋਮ ਬਣਾਏ ਹੋਏ ਨੇ, ਬਾਲ ਘਰ ਬਣਾਏ ਹੋਏ ਨੇ, ਜੇਕਰ ਪਰਿਵਾਰ ਉਹਨਾਂ ਨੂੰ ਨਹੀਂ ਦੇ ਸਕਦਾ ਤਾਂ ਅਸੀਂ ਦੇਵਾਂਗੇ।